ਹਾਂਜੀ, ਜੋ ਕਿ ਮੈਂ ਪਿਛਲੇ ਸਮੇਂ ਤੋਂ ਲੱਚਰਤਾ ਵਾਲੀ ਵੀਡੀਓ ਬਣਾ ਰਿਹਾ ਸੀ, ਗਾਲ ਗਲੋਚੀ ਹੁੰਦੀ ਸੀ ਮੇਰੀ ਵੀਡੀਓ ਦੇ ਵਿੱਚ, ਜਿਸ ਕਰਕੇ ਆਪਣਾ ਸਮਾਜ, ਜਿਹੜੀ ਕਿ ਨੌਜਵਾਨ ਪੀੜ੍ਹੀ ਆ, ਤੇ ਉਹ ਕੀ ਸਿੱਖ ਰਹੀ ਸੀ ਇਹ ਮੈਨੂੰ ਵੀ ਨਹੀਂ ਪਤਾ ਸੀ। ਤੇ ਮੈਨੂੰ ਹੁਕਮ ਆਇਆ ਜੀ ਪੰਥ ਬੁੱਢਾ ਦਲ ਮਾਨ ਸਿੰਘ ਅਕਾਲੀ ਜੀ ਵੱਲੋਂ ਵੀ ਇਹ ਲੱਚਰਤਾ ਵਾਲੀ ਵੀਡੀਓ ਬੰਦ ਕਰ। ਤੇ ਮੈਂ ਜਿਹੜੀ ਆ ਇਹ ਵੀਡੀਓ, ਮੈਂ ਗੁਰਪ੍ਰੀਤ ਸਿੰਘ, ਇਹ ਵੀਡੀਓ ਮੈਂ ਅੱਗੇ ਤੁਹਾਨੂੰ ਕਹਿਣਾ ਵੀ ਅੱਗੇ ਤੋਂ ਮੇਰੀ ਇਹੋ ਜਿਹੀ ਕੋਈ ਗਾਲ ਗਲੋਚ ਵਾਲੀ ਵੀਡੀਓ ਨਹੀਂ ਆਊਗੀ। ਚੰਗੀਆਂ ਵੀਡੀਓ ਆਉਣਗੀਆਂ, ਸਮਾਜ ਦੇ ਦੇਖਣ ਵਾਲੀਆਂ ਆਉਣਗੀਆਂ, ਜਿਸ ਨਾਲ ਕਿ ਸਮਾਜ ਵਧੇ ਫੁੱਲੇ, ਮਾਨਸਿਕ ਤੌਰ ਤੇ ਸਹੀ ਰਹੇ, ਨਾ ਕਿ ਮਾਨਸਿਕ ਤੌਰ ਤੇ ਜੋ ਪਹਿਲਾਂ ਜਾ ਰਿਹਾ ਸੀ ਗਲਤ ਉਹ ਰਹੇ। ਧੰਨਵਾਦ।
ਜਿਹੜੇ ਆ ਵੀਡੀਓ ਬਣਾਉਂਦੇ ਹਨਾ, ਤੇ ਬਹੁਤ ਸਾਰੇ ਇਹ ਵੀ ਗੱਲ ਸਾਨੂੰ ਕਹਿੰਦੇ ਆ ਵੀ ਬਾਬਾ ਜੀ ਸਾਡਾ ਤਾਂ ਰੋਟੀ ਪਾਣੀ ਇਹ ਤੋਂ ਚੱਲਦਾ ਵਾ ਤੇ ਤੁਸੀਂ ਸਾਨੂੰ ਡੱਕਦੇ ਆ, ਤੇ ਚਲੋ ਅਸੀਂ ਤੁਹਾਡੀ ਗੱਲ ਮੰਨ ਕੇ ਰੁਕ ਵੀ ਜਾਂਦੇ ਆ, ਪਰ ਸਾਡਾ ਰੋਟੀ ਪਾਣੀ ਦਾ ਤੰਗ ਹੋ ਜਾਣਾ ਹਨਾ। ਤੇ ਮੈਂ ਉਹਨਾਂ ਸਾਰਿਆਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਕੋਈ ਇਕੱਲੇ ਇਕੱਲੇ ਨੂੰ ਜਵਾਬ ਦਈਏ ਤੇ ਇੰਨਾ ਸਮਾਂ ਨਹੀਂ ਹੁੰਦਾ। ਵੇਖੋ, ਜਿਹੜੇ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਦਸ ਸਾਲ ਪਹਿਲਾਂ ਜਿਹੜੇ ਲੋਕ ਸੀ, ਉਹ ਕੀ ਗੱਲ ਰੋਟੀ ਨਹੀਂ ਖਾਂਦੇ ਜਦੋਂ ਸੋਸ਼ਲ ਮੀਡੀਆ ਨਹੀਂ ਚੱਲਦਾ? ਤੇ ਜਾਂ ਜਿਹੜੀਆਂ ਬੀਬੀਆਂ ਇਹ ਗੱਲ ਕਹਿੰਦੀਆਂ ਵੀ ਬਾਬੇ ਦੇ ਵਿਹਲੇ ਬਹਿ ਕੇ ਟਿੱਪਣੀਆਂ ਕਰੀ ਜਾਂਦੇ ਆ ਜਾਂ ਸਾਡੇ ਤੇ ਇਹ ਐਕਸ਼ਨ ਲੈਂਦੇ ਆ, ਉਹਨਾਂ ਬੀਬੀਆਂ ਨੂੰ ਵੀ ਇਹ ਗੱਲ ਸਵਾਲ ਪੁੱਛਦੇ ਆ ਵੀ ਜਿਹੜੀਆਂ ਪਹਿਲਾਂ ਸੋਸ਼ਲ ਮੀਡੀਆ ਤੇ ਨਹੀਂ ਸੀ ਸਾਡੀਆਂ ਬੀਬੀਆਂ ਭੈਣਾਂ, ਕੀ ਗੱਲ ਉਹ ਰੋਟੀ ਨਹੀਂ ਖਾਂਦੀਆਂ? ਉਹਨਾਂ ਦੇ ਬੱਚੇ ਨਹੀਂ ਸੀ ਪਲਦੇ? ਉਹਨਾਂ ਦੇ ਬੱਚੇ ਜਿਹੜੇ ਉਹ ਰੋਟੀ ਖਾਂਦੇ ਨਹੀਂ ਸੀ, ਪਲਦੇ ਨਹੀਂ ਸੀ ਬੱਚੇ ਉਹ? ਹਰ ਚੀਜ਼ ਦਾ ਮਸਲਾ ਹੁੰਦਾ, ਹੱਲ ਹੋ ਜਾਂਦਾ, ਹਰ ਚੀਜ਼ ਦਾ ਮਸਲਾ ਹੱਲ ਹੁੰਦਾ। ਪਰ ਸਾਡਾ ਇੱਕ ਕੇਵਲ ਇੱਥੇ ਨਹੀਂ ਆ ਕੇ ਹੁੰਦਾ ਵੀ ਇਕੱਲਾ ਅਸੀਂ ਆਪਣੇ ਆਪ ਨੂੰ ਨੰਗੇ ਕਰ ਲਈਏ ਸੋਸ਼ਲ ਮੀਡੀਆ ਤੇ ਤੇ ਫਿਰ ਹੀ ਸਾਡੇ ਬੱਚੇ ਰੱਜ ਕੇ ਖਾਣਗੇ। ਵੀ ਜਾਂ ਹੁਣ ਆਪਾਂ ਆ ਜਿਹੜੇ ਛੋਟੇ ਤੋਂ ਲੈ ਕੇ ਵੱਡੇ ਤੱਕ ਆ ਕਈ ਸਿਆਣੇ ਵੀ ਚੌਰੇ, ਉਹ ਵੀ ਗਾਲੀਆਂ ਗਾਲਾਂ ਗੰਦੀਆਂ ਕੱਢਦੇ ਆ ਉਹਦੇ ਤੇ, ਉਹ ਭਾਵੇਂ ਕੀ ਪਰਾਗੇ, ਕੈਪਸੂਲ, ਗੋਲੀਆਂ, ਉਹਨਾਂ ਦਾ ਪ੍ਰਚਾਰ ਪ੍ਰਸਾਰ ਕਰਦੇ ਆ ਨਾ। ਆ ਕੱਲ੍ਹ ਹੁਣ ਮੁੰਡੇ ਨੇ ਇੱਕ ਨੇ, ਸ਼ਾਇਦ ਗੁਰਪ੍ਰੀਤ ਉਹਦਾ ਨਾਂ, ਉਹਨੇ ਕਿਹਾ ਵੀ ਮੈਂ ਇਸ ਚੀਜ਼ ਦਾ ਪਰਹੇਜ਼ ਕਰਦਾ ਵੀ ਅਗਾਂਹ ਤੋਂ ਮੈਂ ਇਸ ਚੀਜ਼ ਦੇ ਉੱਤੇ ਕੋਈ ਇਹੋ ਜਿਹੀ ਗੰਦੀ ਵੀਡੀਓ ਨਹੀਂ ਪਾਊਂਗਾ ਵੀ ਜਿਹਦੇ ਨਾਲ ਮਾਹੌਲ ਖਰਾਬ ਹੋਵੇ ਜਾਂ ਆਉਣ ਵਾਲੇ ਬੱਚਿਆਂ ਵਾਸਤੇ ਆਪਾਂ ਜਿਹੜਾ ਸਮਾਂ ਹਾਲਾਤ ਮਾੜੇ ਪੈਦਾ ਕਰ ਰਹੇ ਜਿਹੜੇ ਉਹ ਨਾ ਹੋ ਸਕਣ। ਸੋ ਉਹ ਆਪਾਂ ਜਿਹੜਾ ਗੰਦ ਫੈਲਾ ਰਹੇ ਆ, ਉਹਦੇ ਨਾਲ ਆਪਾਂ ਆਪਣਿਆਂ ਦਾ ਨੁਕਸਾਨ ਕਰਨ ਡਏ ਆ। ਜਿਹੜੀਆਂ ਬੀਬੀਆਂ ਅੱਜ ਸੋਸ਼ਲ ਮੀਡੀਆ ਤੇ ਲੀੜੇ ਲਾ ਲਾ ਕੇ ਚੰਦ ਪੈਸਿਆਂ ਦੀ ਖਾਤਰ ਨੱਚਦੀਆਂ ਟੱਪਦੀਆਂ ਫਿਰਦੀਆਂ ਨਾ, ਇਹ ਕੰਡੇ ਬੀਜਣ ਡੀਆਂ। ਇੱਕ ਦਿਨ ਇਹਨਾਂ ਦੇ ਬੱਚਿਆਂ ਨੇ ਜਦੋਂ ਵੇਖਣਾ ਨਾ ਇਹਨਾਂ ਨੂੰ, ਇਹਨਾਂ ਦੇ ਲਾਹਨਤਾਂ ਪਾਉਣੀਆਂ। ਤੁਹਾਨੂੰ ਸ਼ਾਇਦ ਇਹ ਗੱਲਾਂ ਦਾ ਸਾਰਿਆਂ ਨੂੰ ਪਤਾ ਕਿ ਪਿਛਲੇ ਸਮਿਆਂ ਦੇ ਵਿੱਚ ਨਾ ਜਦੋਂ ਤੁਸੀਂ ਜਾਓਗੇ ਥੋੜ੍ਹਾ ਜਿਹਾ ਕਿਤੇ ਭੀ ਭੈਣ ਬਦਕਾਰ ਹੋ ਜੇ ਜਾਂ ਕਿਤੇ ਮਾਂ ਬਦਕਾਰ ਹੋ ਜੇ ਨਾ, ਤੇ ਉਹਨੂੰ ਮੱਥੇ ਨਹੀਂ ਲਾਉਂਦਾ ਹੁੰਦਾ ਸੀ ਕੋਈ, ਠੀਕ ਆ, ਉਹਦੇ ਨਾਲ ਕੋਈ ਗੱਲ ਕਰਨੀ ਪਸੰਦ ਨਹੀਂ ਕਰਦਾ ਹੁੰਦਾ ਸੀ, ਟੱਬਰ ਹੀ ਛਿੱਕਦੇ ਹੁੰਦੇ ਸੀ, ਠੀਕ ਆ। ਤੇ ਆਪਣੀ ਪੱਗ ਬਚਾਉਣ ਵਾਸਤੇ ਅਗਲੇ ਗੱਡੀ ਚਾੜ੍ਹ ਦਿੰਦੇ ਸੀ। ਤੇ ਅੱਜ ਦੇ ਪਤਾ ਨਹੀਂ ਕਿੱਦਾਂ ਦੇ ਬੇਗੈਰਤ ਹੋ ਗਏ ਆ, ਆਪ ਵੀ ਆਪ ਹੀ ਵੀਡੀਓ ਸ਼ੂਟ ਕਰੀ ਜਾਂਦੇ ਲਾਗੇ ਹਨਾ। ਤੇ ਸੋ ਵੀਡੀਓ ਬਣਾਓ, ਅਸੀਂ ਨਹੀਂ ਕਹਿੰਦੇ ਨਾ ਬਣਾਓ, ਵੀਡੀਓ ਬਣਾਓ, ਚੰਗੀਆਂ ਵੀਡੀਓ ਬਣਾਓ ਜਿਹੜੀਆਂ ਪੰਜਾਬ ਨੂੰ ਸੇਧ ਦੇਣ। ਇਹੋ ਜਿਹੀਆਂ ਵੀਡੀਓ ਬਣਾਉਣ ਦਾ ਕੀ ਫਾਇਦਾ ਵੀ ਜਿਹੜੀਆਂ ਤੁਹਾਡੇ ਆਉਣ ਵਾਲੇ ਸਮੇਂ 'ਚ ਕੰਡੇ ਬੀਜਣ ਜਾਂ ਤੁਹਾਡੇ ਬੱਚਿਆਂ ਦੀ ਨਸ ਜਿਹੜੀ ਆ ਉਹ ਦਿਮਾਗੀ ਸੰਤੁਲਨ ਜਿਹੜਾ ਵਿਗਾੜ ਦੇਣ। ਆ ਅਸੀਂ ਵੀਹ ਬਾਈ ਸਾਲ ਦੀ ਉਮਰ ਤੱਕ ਸਾਨੂੰ ਕੁਛ ਪਤਾ ਵੀ ਨਹੀਂ ਸੀ, ਤੇ ਆਹ ਹੁਣ ਮੰਨ ਲਓ ਪੰਜਵੀਂ ਦੇ ਨਿਆਣਾ ਹੁੰਦਾ ਤੇ ਉਹਨੂੰ ਸਾਰਾ ਕੁਝ ਪਤਾ ਹੁੰਦਾ ਵੀ ਕਿੱਥੇ ਕੀ ਕਰਨਾ।
ਤੇ ਕਿਹੜੀ ਗੱਲ ਕਦੋਂ ਕਰਨੀ ਆ। ਆਹ ਛੋਟੇ ਛੋਟੇ ਨਿਆਣੇ ਜਿਹੜੇ ਆ ਉਹ ਉਹ ਵੀ ਉਹ ਵੀ ਫਰੈਂਡਾਂ ਬਣਾਈ ਫਿਰਨ ਡੇ। ਇਹ ਤੁਹਾਡਾ ਬੇੜਾ ਗਰਕਿਆ ਵਾ, ਕਿਸੇ ਦਾ ਬਾਹਰੋਂ ਨਹੀਂ ਗਰਕਿਆ ਵੀ ਜਾਂ ਅੰਗਰੇਜ਼ਾਂ ਨੇ, ਗੋਰਿਆਂ ਨੇ, ਕਾਲਿਆਂ ਨੇ, ਉਹ ਉਹਨਾਂ ਦਾ ਕਲਚਰ ਹੀ ਉਹਨਾਂ ਦਾ, ਉਹ ਉਧਰਲੇ ਦੇਸ਼ 'ਚ ਰਹਿ ਗਿਆ ਸੀ। ਤੇ ਆਹ ਜਿਹੜੇ ਸਾਲੇ ਹੁਣ ਆਪਣੇ ਆ ਜਿਹੜੇ ਚਾਰ ਕੁ ਪੈਸੇ ਲੈਣ ਵਾਸਤੇ ਇਹ ਸਿੱਧੀਆਂ ਹੀ ਇੱਕ ਦੂਜੇ ਦੇ ਮੂੰਹ 'ਚ ਮੂੰਹ ਪਾਈ ਜਾਂਦੇ ਆ। ਇਹਨਾਂ ਲੋਕਾਂ ਨੂੰ ਮਾਸਾ ਸ਼ਰਮ ਨਹੀਂ ਆਉਂਦੀ ਵੀ ਯਾਰ ਸਾਡੇ ਭਲਕੇ ਨਿਆਣੇ ਵੇਖਣਗੇ ਜਾਂ ਸਾਡੀ ਮਾਂ ਵੇਖੂਗੀ, ਸਾਡੀ ਭੈਣ ਵੇਖੂਗੀ, ਸਾਡਾ ਪਿਓ ਵੇਖੂਗਾ, ਸਾਡਾ ਭਰਾ ਵੇਖੂਗਾ। ਯਾਰ ਇਹ ਇੰਨੇ ਲੋਕ ਬੇਗੈਰਤ ਹੋ ਗਏ ਆ। ਵੇਖੋ ਵੀ ਜਦੋਂ ਅਸੀਂ ਪੌਣ ਛਾਣ ਕਰਦੇ ਆ ਨਾ, ਤੀਹ ਇਕੱਤੀ ਬੰਦਿਆਂ ਦੀ ਲਿਸਟ ਹੈ ਜਿਹੜੀ, ਉਹਦੇ ਵਿੱਚੋਂ ਦੋ ਤਿੰਨ ਬੰਦੇ ਜਿਹੜੇ ਉਹ ਮਤਲਬ ਕਿ ਕਲੀਅਰ ਕਰਤੇ ਆ ਤੇ ਬਾਕੀ ਜਿਹੜੇ ਪਏ ਆ ਨਾ ਅਠਾਈ ਉਨੱਤੀ ਬੰਦੇ, ਉਹ ਧਿਆਨ ਸਾਡਾ ਉਹਨਾਂ ਵੱਲ ਵੀ ਆ, ਅਜੇ ਉਹਨਾਂ ਦੀਆਂ ਆਈਡੀਆਂ ਅਸੀਂ ਚੈੱਕ ਕਰਨ ਡੇ ਆ। ਤੇ ਭਾਈ ਮੁੜ ਕੇ ਕੋਈ ਬੰਦਾ ਚੀਕਾਂ ਨਾ ਮਾਰੇ, ਮੁੜ ਕੇ ਇਹ ਨਾ ਕਿਹੋ ਤੁਸੀਂ ਮਤਲਬ ਵਸੂਲੀਆਂ ਕਰਨ ਵਾਸਤੇ ਖਰਿਆ ਕਰਦੇ ਆ। ਕੋਈ ਇੱਕ ਬੰਦਾ ਵੀ ਕਹਿ ਦੇ ਵੀ ਇੱਕ ਰੁਪਈਆ ਵੀ ਲਿਆ ਕਿਸੇ ਕੋ, ਕਿਸੇ ਚੈਨਲ ਵਾਲੇ ਕੋ, ਕਿਸੇ ਆਈਡੀ ਵਾਲੇ ਤੋਂ, ਤੇ ਸਾਨੂੰ ਦੱਸ ਸਕਦਾ, ਠੀਕ ਆ। ਬਾਕੀ ਭਾਈ ਜਿੱਥੇ ਜਾਣਾ ਆਉਣਾ ਪਊਗਾ, ਜਿੱਥੇ ਨਾਲ ਬੰਦੇ ਨੇ ਜਾਣਾ ਆਉਣਾ, ਉੱਥੇ ਤੇ ਅਗਲੇ ਨੇ ਖਰਚਾ ਕਰਕੇ ਖਾਣਾ। ਹੁਣ ਸਾਡੇ ਕਿਹੜੇ ਜਹਾਜ਼ ਚੱਲਦੇ ਹਨਾ, ਇਹ ਵੀ ਇਹ ਵੀ ਗੱਲ ਨਾਲ ਹੀ ਰੱਖ ਦਿੰਦਾ, ਕਿਉਂਕਿ ਅਸੀਂ ਜਿੱਥੇ ਵੀ ਇਹੋ ਜਿਹੇ ਬੰਦੇ ਜਿਹੜੇ ਵੀਡੀਓ ਬਣਾ ਰਹੇ ਆ, ਵੇਖੋ ਸਾਡੀ ਫੁੱਲ ਤਿਆਰੀ ਆ, ਅਸੀਂ ਸਿਰਫ ਅੱਠ ਤਰੀਕ ਤੱਕ ਬਿਜੀ ਆ। ਆ ਤਿੰਨ ਵਿੱਚੋਂ ਤੁਹਾਨੂੰ ਦੱਸਿਆ ਹੈਂਡਲ ਹੋ ਗਿਆ ਤੇ ਜਿਹੜੇ ਬਾਕੀ ਜਿਹੜੇ ਅਠਾਈ ਅਠਾਈ ਉਨੱਤੀ ਬੈਠੇ ਆ, ਇਹਨਾਂ ਦੇ ਵੱਲ ਧਿਆਨ ਆ ਸਾਡਾ। ਤੇ ਇਹ ਜਿਹੜੇ ਗੰਦ ਪਾਉਂਦੇ ਉਹ ਆਪ ਹੀ ਆਪਣੇ ਅੰਦਰ ਝਾਤੀ ਮਾਰ ਲੈਣ ਤੇ ਆਪੋ ਆਪਣੀਆਂ ਆਈਡੀਆਂ ਤੋਂ ਵੀਡੀਓ ਸ਼ੇਅਰ ਕਰ ਦੇਣ ਵੀ ਆਪਣੀ ਪ੍ਰਾਈਵੇਸੀ ਲਾ ਲੈਣ ਵੀ ਅੱਜ ਤੋਂ ਬਾਅਦ ਅਸੀਂ ਇਹੋ ਜਿਹਾ ਗੰਦ ਨਹੀਂ, ਕਲਚਰ ਕਲਚਰ ਇਹੋ ਜਿਹਾ ਨਹੀਂ ਪੈਦਾ ਕਰਾਂਗੇ ਵੀ ਜਿਹੜਾ ਸਾਡੀਆਂ ਆਉਣ ਵਾਲੀਆਂ ਨਸਲਾਂ ਜਿਹੜੀਆਂ ਬਰਬਾਦ ਹੋਣ, ਤੇ ਉਹਦੇ ਚੰਗੀ ਗੱਲ ਆ। ਨਹੀਂ ਤੇ ਫਿਰ ਅਸੀਂ ਜਿਹਨੂੰ ਜਿਹਨੂੰ ਬੰਦੇ ਦਾ ਪੁੱਤ ਬਣਾਇਆ, ਜਿਹੜੀਆਂ ਆਈਡੀਆਂ ਤੋਂ ਉਹਨਾਂ ਨੇ ਵੀਡੀਓ ਪਾਈਆਂ, ਉਹਨਾਂ ਆਈਡੀਆਂ 'ਤੇ ਜਾ ਕੇ ਅਸੀਂ ਉਹਨਾਂ ਤੋਂ ਲਾਈਵ ਕਰਾਉਣਾ ਜੇ। ਫਿਰ ਨਾ ਕਿਉਂ, ਕਿਉਂਕਿ ਮੈਂ ਇਹ ਵਾਰ-ਵਾਰ ਨਹੀਂ ਕਹਿਣਾ, ਕਿਉਂਕਿ ਮੈਨੂੰ ਸਾਰੇ ਸਿੰਘ ਇਹ ਕਹਿ ਰਹੇ ਵੀ ਆਪਾਂ ਇਹ ਵੀਡੀਓ ਨਹੀਂ ਪਾਉਣੀ, ਇਹਨਾਂ ਨੂੰ ਸਿੱਧਾ ਜਾ ਕੇ ਢਾਉਣਾ ਹੀ ਆ। ਪਰ ਮੇਰਾ ਮੈਂ ਜਜ਼ਬਾਤੀ ਬੰਦਾ, ਮੈਂ ਨਹੀਂ ਚਾਹੁੰਦਾ ਨਾ ਵੀ ਕਿਸੇ ਦਾ ਐਵੇਂ ਤਮਾਸ਼ਾ ਬਣਾਇਆ ਜਾਵੇ। ਨਾ ਤਾਂ ਸਾਨੂੰ ਕੋਈ ਵਿਊ ਦਾ ਚੱਕਰ ਆ ਤੇ ਨਾ ਸਾਨੂੰ ਕੋਈ ਪੈਸਿਆਂ ਦਾ ਚੱਕਰ ਆ, ਕਿਉਂਕਿ ਨਾ ਤਾਂ ਸਾਡੀਆਂ ਆਹ ਜਿਹੜੀਆਂ ਆਈਡੀਆਂ ਇਹਨਾਂ ਤੋਂ ਪੈਸੇ ਆਉਂਦੇ ਆ ਤੇ ਨਾ ਸਾਡਾ ਕੋਈ ਚੈਨਲ ਬਣਿਆ, ਠੀਕ ਆ। ਅਸੀਂ ਤਾਂ ਨਿਸ਼ਕਾਮ ਸੇਵਾ ਕਰਦੇ ਆ, ਨਿਸ਼ਕਾਮ ਸੇਵਾ ਕਰਾਂਗੇ। ਬਾਕੀ ਭਾਈ ਜਿਹਨੂੰ ਤੰਗੀ ਪੇਸ਼ੀ ਆ ਕੋਈ ਜ਼ਿਆਦਾ ਹੀ ਆ ਵੀ ਜਿਨ੍ਹਾਂ ਨੇ ਇਹੋ ਜਿਹਾ ਨੰਗ ਪੁਣਾ ਜ਼ਿਆਦਾ ਮਸ਼ਹੂਰ ਕਰਨਾ ਉਹਨਾਂ ਨੂੰ ਚੰਗਾ ਲੱਗਦਾ, ਉਹ ਸਾਨੂੰ ਦੱਸ ਦਿਆ ਕਰਨ ਹਨਾ, ਤੇ ਫਿਰ ਕੋਈ ਗੱਲ ਨਹੀਂ, ਆਪਾਂ ਬਾਕੀ ਜਿਹੜੇ ਉਨੱਤੀ ਇਹਨਾਂ ਨੂੰ ਰਹਿਣ ਦਾਂਗੇ, ਪਹਿਲਾਂ ਇਹਨਾਂ ਨੂੰ ਮਿਲ ਲਾਂਗੇ। ਪਰ ਯਾਰ ਆਪਣੇ ਅੰਦਰ ਥੋੜ੍ਹੀ ਜਿਹੀ ਝਾਤੀ ਮਾਰਿਓ, ਤੁਹਾਨੂੰ ਨਹੀਂ ਲੱਗਦਾ ਵੀ ਆਪਾਂ ਛੋਟੀਆਂ ਛੋਟੀਆਂ ਜਿਹੜੀਆਂ ਬੱਚੀਆਂ ਸਾਡੀਆਂ ਜਿਨ੍ਹਾਂ ਨੇ ਸਿਰ ਨੰਗੇ ਕਰਨੇ ਸੀ, ਅੱਜ ਉਹ ਮ- ਸਿਰ ਨੰਗੇ ਜਿਨ੍ਹਾਂ ਦੇ ਵੇਖਦੇ ਸੀ ਤੇ ਆਪਣੇ ਜੀਨ ਕੋ ਹੁੰਦਾ ਆਪਾਂ ਸਿਰ ਢੱਕਦੇ ਸੀ, ਤੇ ਅੱਜ ਉਹ ਵੀ ਨਿੱਕੀਆਂ ਨਿੱਕੀਆਂ ਬੱਚੀਆਂ ਜਿਹੜੀਆਂ ਉਹ ਜੀਨ ਟੌਪ ਪਾ ਪਾ ਕੇ ਹਨਾ ਕਦੇ ਅੱਧ ਨੰਗੇ ਹੋ ਕੇ ਵੀਡੀਓ ਪਾਉਣ ਡੀਆਂ, ਜਿਹੜੀਆਂ ਪੰਜ ਸੱਤ ਦਸ ਸਾਲ ਦੀਆਂ ਬੱਚੀਆਂ, ਉਹਨਾਂ ਦੇ ਅੰਦਰ ਆਪਾਂ ਇਹੋ ਜਿਹਾ ਦਿਮਾਗ 'ਚ ਭਰ ਦਿੱਤਾ, ਤੇ ਜਿਹੜੀਆਂ ਜਵਾਨ ਆ ਉਹਨਾਂ ਦੇ ਤੁਸੀਂ ਦਿਮਾਗ 'ਚੋਂ ਕਿੱਦਾਂ ਗੰਦ ਕੱਢ ਦੋਗੇ? ਜਿਹੜੇ ਸਾਡੇ ਬੱਚੇ ਆ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਹਿਸਾਬ ਨਾਲ ਆ ਜਿਹੜੇ ਉੱਥੇ ਵਿਸ਼ਾਣੂ ਜਿਹੇ ਇਕੱਠੇ ਕਰਦੇ ਫਿਰਦੇ ਨਾ।
ਇਹ ਚੇਤਾ ਰੱਖਿਓ, ਇਹ ਪੰਜਾਬ ਦੇ ਵਾਸਤੇ ਹੀ ਕਰਨ ਡੇ ਆ, ਭਈਆਂ ਵਾਲਾ ਬਰੀਡ ਬਣਾਉਣਾ ਉਹਨਾਂ ਨੇ ਪੰਜਾਬ 'ਚ, ਕਿਉਂਕਿ ਆਪਣੇ ਵਾਲੇ ਤਾਂ ਵੈਸੇ ਖਤਮ ਹੋ ਜਾਣੇ ਆ। ਜਦੋਂ ਸਮੇਂ ਤੋਂ ਪਹਿਲਾਂ ਕੋਈ ਵੀ ਚੀਜ਼ ਜ਼ਿਆਦਾ ਮਿਲ ਜੇ ਨਾ ਬੰਦੇ ਨੂੰ ਖਾਣ ਵਾਸਤੇ, ਤੇ ਬੰਦਾ ਉੱਦਾਂ ਖਤਮ ਹੋ ਜਾਂਦਾ। ਖੁਰਾਕ ਜ਼ਿਆਦਾ ਖਾਓਗੇ ਤਾਂ ਵੀ ਨੁਕਸਾਨ ਕਰਦੀ ਆ, ਠੀਕ ਆ, ਨਾ ਮਿਲੇ ਤਾਂ ਤਾਂ ਵੀ ਨੁਕਸਾਨ ਹੁੰਦਾ। ਕੋਈ ਵੀ ਚੀਜ਼ ਆ, ਉਹਦੀ ਇੱਕ ਸੀਮਾ ਹੁੰਦੀ ਆ, ਜੇ ਸੀਮਾ ਪਾਰ ਕੀਤਾ ਨੁਕਸਾਨ ਹੋਣਾ ਹੀ ਹੋਣਾ। ਸੋ ਮੈਂ ਇਹ ਆਖਰੀ ਵਾਰ ਕਹਿਣ ਡਿਆ, ਬਾਕੀ ਭਾਈ ਤੁਹਾਡੀ ਮਰਜ਼ੀ ਆ। ਫਿਰ ਜਿਹੜੀਆਂ ਸਾਡੀ ਰੇਂਜ 'ਚ ਆ ਗਿਆ, ਫਿਰ ਭਲਕੇ ਸਾਨੂੰ ਇਹ ਨਾ ਕਿਹੋ ਵੀ ਭਾਈ ਸਾਨੂੰ ਦੱਸਿਆ ਨਹੀਂ, ਹਨਾ। ਜਿਹੜੇ ਜਿਹੜੇ ਗੰਦ ਪਾ ਰਹੇ ਜ਼ਿਆਦਾ, ਜਿਹੜੇ ਵੈਗਰੇ ਦੀਆਂ ਗੋਲੀਆਂ ਜਾਂ ਦੂਜੇ ਤੀਜੇ ਪਰਾਗਿਆਂ ਪਰੂਗਿਆਂ ਦੀਆਂ ਮਸ਼ਹੂਰੀਆਂ ਕਰਦੇ ਪਏ ਆਪਣੀਆਂ ਆਈਡੀਆਂ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਜਿਹੜੇ ਕਹਿੰਦੇ ਅਸੀਂ ਦੌਰ ਲਿਆਂਤਾ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ, ਜਾਂ ਚੈਨਲਾਂ ਤੇ ਗੰਦ ਪਾ ਰਿਹਾ, ਠੀਕ ਆ, ਤੇ ਉਹਨਾਂ ਬੰਦਿਆਂ ਨੇ ਇੱਕੋ ਗੱਲ ਆ, ਬੰਦੇ ਦੇ ਪੁੱਤ ਬਣ ਜਾਓ, ਫੇਰ ਨਾ ਆਖਿਓ ਵੀ ਸਾਡਾ ਨੁਕਸਾਨ ਹੋਇਆ। ਬਾਕੀ ਜਿਹੜੀ ਪ੍ਰੋਡਿਊਸਰ ਦੀ ਗੱਲ ਆ, ਪ੍ਰੋਡਿਊਸਰ ਨੇ ਹੁਣ ਭਲਾਈ ਦੇ ਕਾਰਜ ਕਰਨੇ ਸ਼ੁਰੂ ਕਰ ਦਿੱਤੇ ਆ। ਉਹਨੇ ਜਿਹੜੀਆਂ ਮਾੜੀਆਂ ਵੀਡੀਓ, ਉਹਦੇ ਨਾਲ ਵੀ ਗੱਲ ਹੋਈ, ਉਹ ਕਹਿੰਦਾ ਮੈਂ ਇਹ ਬਾ ਮੇਰੀਆਂ ਬਾਬਾ ਜੀ ਪੁਰਾਣੀਆਂ, ਮੈਂ ਨਵੀਂ ਕੋਈ ਇੱਦਾਂ ਦੀ ਵੀਡੀਓ ਨਹੀਂ ਬਣਾ ਰਿਹਾ। ਜੇ ਉਹ ਭਲਾਈ ਦੇ ਕਾਰਜਾਂ ਵਿੱਚ ਹੁਣ ਲੱਗ ਚੁੱਕਾ। ਕੋਈ ਬੰਦਾ ਵੀ ਜਿਹੜਾ ਭਾਵੇਂ ਉਹ ਪਹਿਲਾਂ ਕਿੱਦਾਂ ਦਾ ਵੀ ਜੀਵਨ ਰਿਹਾ, ਜੇ ਹੁਣ ਵਾਲੇ ਸਮੇਂ 'ਚ ਉਹ ਚੰਗੇ ਕੰਮਾਂ 'ਚ ਲੱਗਾ ਨਾ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਉਹਨੂੰ ਸਾਥ ਦਈਏ ਉਹਦਾ, ਹੈ ਨਾ। ਅਤੇ ਜੇ ਬੰਦਾ ਫਿਰ ਵੀ ਪੁੱਠੇ ਕੰਮ ਕਰਦਾ, ਫਿਰ ਉਹਦੀ ਧੌਣ 'ਤੇ ਗੋਡਾ ਰੱਖਣਾ ਹੀ ਆ। ਸੋ ਜਿੰਨੇ ਵੀ ਪੇਚਾਂ ਵਾਲੇ ਆ ਜਾਂ ਆਈਡੀਆਂ ਵਾਲੇ ਆ ਜਾਂ ਆ ਯੂਟਿਊਬ ਵਾਲੇ ਆ ਜਾਂ ਫੇਸਬੁੱਕ ਵਾਲੇ ਆ ਜਾਂ ਇੰਸਟਾਗ੍ਰਾਮ ਵਾਲੇ, ਸਨੈਪਚੈਟ ਵਾਲੇ ਆ, ਇਹ ਸੋਚ ਲਿਓ ਵੀ ਤੁਹਾਡੀਆਂ ਧੀਆਂ ਵੀ ਵਹਿੰਦੀਆਂ, ਤੁਹਾਡੀਆਂ ਭੈਣਾਂ ਵੀ ਵਹਿੰਦੀਆਂ। ਅਤੇ ਜਿਹੜੇ ਆ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬੁੱਢੇ ਨੱਚਦੇ ਫਿਰਦੇ ਗਾਣਿਆਂ ਦੇ ਉੱਤੇ, ਹੈ ਨਾ, ਚਿੱਟੀਆਂ ਦਾੜੀਆਂ, ਇਹਨਾਂ ਨੂੰ ਵੀ ਥੋੜ੍ਹਾ ਬਹੁਤਾ, ਬੁੜੀਆਂ ਵੀ ਨਾਲ ਲੈ ਲਈਆਂ ਉਹਨਾਂ ਨੇ। ਐਡੇ ਬੇਸ਼ਰਮ ਬੰਦੇ, ਆਪ ਤੇ ਆਪ ਤੇ ਗੰਦ ਪਾਉਣ ਡੇ, ਨਾਲੇ ਕੋਈ ਬੁੜੀ ਜਿਹੀ ਵੀ ਲਈ ਫਿਰਦਾ, ਨਾ ਉਹਦੇ ਮੂੰਹ 'ਚ ਦੰਦ ਆ ਅਤੇ ਪਤਾ ਨਹੀਂ ਕਿੱਥੋਂ ਘਸੀ ਜਿਹੀ ਕੱਢੀ ਡਰਮ 'ਚੋਂ, ਉਹਨੂੰ ਵੀ ਨਾਲ ਲੈ ਕੇ ਨੱਚੀ ਜਾਂਦਾ। ਯਾਰ ਲਾਹਨਤ ਆ, ਜਿਹੜਾ ਪੰਜਾਬ ਗੁਰੂਆਂ ਪੀਰਾਂ ਦੇ ਨਾਂ 'ਤੇ ਵਸਦਾ ਸੀ, ਅੱਜ ਬੇਗੈਰਤਾਂ ਦੇ ਨਾਂ 'ਤੇ ਵਸਣ ਡਿਆ। ਵੀ ਇਹ ਬੇਗੈਰਤ ਸਭ ਤੋਂ ਵੱਧ ਹੋ ਗਏ, ਜਿਨ੍ਹਾਂ ਦੀ ਜ਼ਮੀਰ ਹੀ ਮਰ ਚੁੱਕੀ ਆ, ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਆ ਵੀ ਅਸੀਂ ਕੰਡੇ ਬੀਜ ਰਹੇ ਹਾਂ ਕਿ ਜਾਂ ਫੁੱਲ ਬੀਜਦੇ ਪਏ ਹਾਂ। ਸੋ ਥੋੜ੍ਹਾ ਜਿਹਾ ਧਿਆਨ ਦਿਓ ਆਪਣੇ ਵੱਲ। ਮੈਂ ਕੋਈ ਇੱਥੇ ਜਥੇਦਾਰ ਨਹੀਂ ਆ ਵੀ ਜਾਂ ਮੈਂ ਕੋਈ ਪੰਥ ਦਾ ਬਹੁਤ ਵੱਡਾ ਠੇਕੇਦਾਰ ਹਾਂ। ਤੁਹਾਡੀਆਂ ਇਹੋ ਸ਼ਬਦਾਵਲੀ ਵੀ ਤੂੰ ਠੇਕੇਦਾਰ ਆ, ਤੂੰ ਜਥੇਦਾਰ ਆ। ਮੈਂ ਪਹਿਲਾਂ ਕਹਿ ਤਾ ਵੀ ਹਾਂ, ਮੈਂ ਇੱਕ ਗੁਰੂ ਨਾਨਕ ਦੇ ਘਰ ਦਾ ਕੁੱਕਰ ਆ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ ਇੱਕ ਸਿਪਾਹੀ ਆ। ਅਤੇ ਜਿਹੜਾ ਸਾਨੂੰ ਲੱਗਦਾ ਵੀ ਅਸੀਂ ਆਉਣ ਵਾਲੇ ਸਮੇਂ 'ਚ ਕੰਡੇ ਬੀਜਦੇ ਆ, ਉਹਨਾਂ ਕੰਡਿਆਂ ਨੂੰ ਅਸੀਂ ਉੱਗਣ ਤੋਂ ਪਹਿਲਾਂ ਪਹਿਲਾਂ ਪੁੱਟਣਾ। ਇਹ ਤੁਸੀਂ ਸਾਥ ਦਿਓਗੇ ਤਾਂ ਚੰਗੀ ਗੱਲ ਆ, ਨਹੀਂ ਦਿਓਗੇ ਤਾਂ ਪੁੱਟੇ ਤਾਂ ਵੀ ਹੋ ਜਾਣੇ ਆ, ਠੀਕ ਆ। ਬਾਕੀ ਭਾਈ ਜਿਹੜੇ ਰਾਗੀ ਢਾਡੀ ਪ੍ਰਚਾਰਕ ਆ ਨਾ, ਆਪੋ ਆਪਣੀਆਂ ਡਿਊਟੀਆਂ ਨਿਭਾਓ, ਵਧੀਆ ਤਰੀਕੇ ਦੇ ਨਾਲ ਪ੍ਰਚਾਰ ਕਰੋ, ਠੋਕ ਕੇ ਕਰੋ। ਇਹ ਨਾ ਹੋਵੇ ਵੀ ਪ੍ਰੋਗਰਾਮ ਵਾਸਤੇ ਚਵਲਾਂ ਝਾੜਨੀਆਂ ਸ਼ੁਰੂ ਨਾ ਕਰੋ, ਕਿਉਂਕਿ ਅੱਜ ਦੇ ਸਮੇਂ ਦਾ ਜਿੱਦਾਂ ਉਹ ਕਹਿੰਦਾ ਨਾ, ਮੂਸੇ ਵਾਲੇ ਨੇ ਇੱਕ ਗਾਣੇ 'ਚ ਕਿਹਾ ਸੀ, ਇੱਕ ਉਹਦਾ ਬੋਲਿਆ ਕਹਿੰਦਾ ਕੁੱਤਿਆਂ ਦੀ ਦੌੜ 'ਚ ਨਹੀਂ ਦੌੜਦਾ, ਹਨਾ, ਵੀ ਮਤਲਬ ਸ਼ੇਰ ਵਾਲੀ ਚਾਲ ਚਲੋ, ਮਹਾਰਾਜ ਨੇ ਤੁਹਾਨੂੰ ਸ਼ੇਰ ਬਣਾਇਆ ਤੇ ਐਵੇਂ ਕੁੱਤਿਆਂ ਦੀ ਚਾਲ 'ਚ ਨਹੀਂ ਰਲੀਦਾ, ਹਨਾ। ਭੇਡਾਂ ਬੜਿਆ ਬੜਿਆ ਕਰਦੀਆਂ ਤੁਰੀਆਂ ਫਿਰਦੀਆਂ ਤੇ ਸ਼ੇਰ ਇੱਕੋ ਦਹਾੜ ਮਾਰਦਾ, ਸਭ ਤਿੱਤਰ ਬਿੱਤਰ ਹੋ ਜਾਂਦੇ ਆ। ਸੋ ਇਸ ਕਰਕੇ ਜੇ ਆਪਾਂ ਇਸ ਕਲਾ 'ਚ ਮਹਾਰਾਜ ਨੇ ਸਾਨੂੰ ਚੁਣਿਆ ਤਾਂ ਸਾਡਾ ਫਰਜ਼ ਬਣਦਾ ਆਪਾਂ ਸੱਚ ਦਾ ਪ੍ਰਚਾਰ ਕਰੀਏ। ਪ੍ਰਚਾਰ ਕਰਦੇ ਹਾਂ, ਜੇ ਸਾਨੂੰ ਇੱਕ ਦੋ ਪ੍ਰੋਗਰਾਮ ਸਾਡੇ ਛੁੱਟ ਵੀ ਜਾਣ ਤੇ ਕੋਈ ਆਖਰ ਨਹੀਂ ਆ ਚੱਲੀ ਜਾਂ ਮਰ ਨਹੀਂ ਚੱਲੇ, ਪਰ ਸੱਚ ਬੋਲੋ, ਠੀਕ ਆ। ਜਿਹੜੇ ਬਹਾਦਰ ਦੀ ਦਾਸਤਾਨ ਸ਼ੁਰੂ ਕੀਤੀ ਆ ਉਹਦਾ ਜੀਵਨ ਸੱਚ ਦੱਸੋ। ਇਹ ਨਹੀਂ ਵੀ ਸਾਹਮਣੇ ਬੰਦਾ ਬੈਠਾ ਜਾਂ ਕਮੇਟੀ ਬੈਠੀ ਹੈ ਤੇ ਉਹਨਾਂ ਦੀਆਂ ਸਿਫਤਾਂ ਕਰਨ ਲੱਗ ਪਈਏ ਤੇ ਜਿਹੜੇ ਜਰਨੈਲ ਦੀ ਗੱਲ ਕਰ ਰਹੇ ਉਹਦਾ ਜੀਵਨ ਗੋਲਮੋਲ ਕਰ ਦਈਏ, ਇੱਦਾਂ ਨਹੀਂ ਕਰਨਾ। ਇਸ ਗੱਲ 'ਤੇ ਤੁਸੀਂ ਵੀ ਧਿਆਨ ਦਿਓ। ਬਾਕੀ ਗੁਰੂ ਘਰਾਂ ਦੇ ਪਾਠੀ ਸਿੰਘ ਜਿਹੜੇ ਗੁਰੂ ਘਰਾਂ 'ਚ ਕਈ ਸਤਿਕਾਰ ਨਹੀਂ ਕਰਦੇ ਗੁਰੂ ਸਾਹਿਬ ਦਾ, ਹਨਾ, ਤੇ ਪੈਰ ਪੂਰ ਵੀ ਨਹੀਂ ਧੋਂਦੇ, ਨਾ ਚੱਜ ਨਾਲ ਮੂੰਹ ਧੋਂਦੇ, ਉੱਦਾਂ ਹੀ ਜਾਂ ਚੜ੍ਹ ਜਾਂਦੇ ਮਹਾਰਾਜ ਦੇ ਅੱਗੇ ਜਾ ਕੇ ਹਜ਼ੂਰੀ 'ਚ ਬਹਿ ਜਾਂਦੇ ਆ। ਉਹਨਾਂ ਲੋਕਾਂ ਨੂੰ ਵੀ ਬੇਨਤੀ ਆ ਵੀ ਭਾਈ ਥੋੜ੍ਹਾ ਜਿਹਾ ਤੁਸੀਂ ਵੀ ਸਮਝਦਾਰ ਬਣੋ ਤੇ ਇਹਦੇ ਵਿੱਚ ਜੇ ਕੋਈ ਆਪਾਂ ਨਹੀਂ ਆਪਣੇ ਪਿਓ ਦਾ ਸਤਿਕਾਰ ਕਰਾਂਗੇ ਤੇ ਫਿਰ ਹੋਰ ਕਿਹਨਾਂ ਨੇ ਕਰਨਾ। ਅੱਗੇ ਤੁਹਾਨੂੰ ਲੋਕਾਂ ਨੂੰ ਗੁਲਾਮ ਕਰਤਾ, ਤੁਹਾਨੂੰ ਅਜੇ ਤੱਕ ਇਹ ਨਹੀਂ ਸਮਝ ਆਉਣ ਡਈ ਵੀ ਤੁਹਾਡਾ ਲੋਕਾਂ ਦਾ ਕਿੰਨਾ ਬੇੜਾ ਬਹਾ ਦਿੱਤਾ ਉਹਨਾਂ ਨੇ, ਤੁਹਾਨੂੰ ਬਸੰਤੀ ਦੇ ਥੱਲੇ ਕਰ ਦਿੱਤਾ। ਉਹਦਾ ਬਸੰਤੀ ਥੱਲੇ ਲਿਆਉਣ ਦਾ ਕਾਰਨ ਕੀ ਸੀ? ਉਹਦਾ ਲਿਆਉਣ ਦਾ ਕਾਰਨ ਹੀ ਉਹੀ ਤੁਹਾਨੂੰ ਲੋਕਾਂ ਨੂੰ ਪਤਾ ਲੱਗ ਸਕੇ ਵੀ ਤੁਸੀਂ ਗੁਲਾਮ ਆ। ਕਿਉਂਕਿ ਮੈਂ ਸੁਣਦਾ ਆ ਰਿਹਾ ਸਾਡੇ ਭੈਣ ਭਰਾ ਜਿਹੜੇ ਕਹਿੰਦੇ ਹੁੰਦੇ ਖਾਲਿਸਤਾਨ ਦੀ ਲੋੜ ਆ, ਖਾਲਿਸਤਾਨ ਬਣਾਉਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਕਿਉਂਕਿ ਅਸੀਂ ਗੁਲਾਮ ਆ, ਅਸੀਂ ਗੁਲਾਮ ਆ। ਉਹ ਉਹ ਮੈਂ ਸੁਣਦਾ ਹੁੰਦਾ ਸੀ ਵੀ ਅਸੀਂ ਗੁਲਾਮ ਆ, ਗੁਲਾਮ। ਉਹ ਉਹ ਅੱਜ ਦਿਸ਼ਾ ਵੇਖਦਾ ਪਿਆ ਮੈਂ ਵਾਕਿਆ। ਮੈਂ ਪਹਿਲਾਂ ਕੇਸਰੀ ਅਗਲਿਆਂ ਨੇ ਆ ਕੇ ਰੱਖਿਆ, ਕੇਸਰੀ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਹਨਾ। ਫਿਰ ਆ ਹੁਣ ਅਗਲਿਆਂ ਨੇ ਬਸੰਤੀ ਲਿਆ ਕੇ ਰੱਖ ਦਿੱਤਾ, ਤੁਹਾਡੇ ਸਿਰ ਦੇ ਉੱਤੇ ਬੰਨ੍ਹਤਾ ਵੀ ਨਾਲੇ ਫਰਾਟੇ ਮਾਰਦਾ, ਨਾਲੇ ਤੁਹਾਨੂੰ ਕਹਿੰਦਾ ਬੇਗੈਰਤੋ ਮਰ ਗਏ ਜੇ। ਜਾਗਦਿਆਂ ਜ਼ਮੀਰਾਂ ਦੀ ਇਹ ਨਿਸ਼ਾਨੀ ਨਹੀਂ ਹੁੰਦੀ। ਫਿਰ ਆ ਮੈਂ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਨੂੰ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰਨਾ ਚਾਹੀਦਾ, ਜਾਂ ਜਿਹੜੇ ਤਖਤਾਂ ਦੇ ਜਥੇਦਾਰਾਂ ਨੇ ਜਿਨ੍ਹਾਂ ਨੇ ਚੋਲੇ ਪਵਾਏ ਆ ਬਿੱਟੂ ਵਰਗਿਆਂ ਨੂੰ, ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਕੋਈ ਬੇਗੈਰਤ ਬੰਦਾ ਬੋਲਿਆ? ਦੱਸੋ ਮੈਨੂੰ, ਕੋਈ ਬੰਦਾ ਇਕੱਠਾ ਹੋਇਆ? ਕਿਸੇ ਬੰਦੇ ਨੇ ਉਹਨਾਂ ਦੀ ਉਹਨਾਂ ਨੂੰ ਤਲਬ ਕਰਨ ਵਾਸਤੇ ਕਿਸੇ ਬੰਦੇ ਨੇ ਰੋਸ ਮੁਜ਼ਾਹਰਾ ਕੱਢਿਆ? ਦੱਸੋ ਮੈਨੂੰ ਯਾਰ। ਜੇ ਆਪਾਂ ਇਕੱਠੇ ਹੋਏ ਤੇ ਕੰਗਣਾ ਵਾਲੀ ਫਿਲਮ ਜਿਹੜੀ ਉਹ ਬੈਨ ਹੋ ਗਈ, ਉਹਦੀ ਕਹਾਣੀ ਖਤਮ ਹੋ ਗਈ, ਕਲੋਜ਼ ਹੋ ਗਿਆ ਚੈਪਟਰ ਉਹਦਾ। ਤੇ ਕੀ ਗੱਲ ਆਪਾਂ ਇਕੱਠੇ ਹੋ ਕੇ ਉਹ ਜਿਹੜੇ ਨੰਦੇੜ ਆਪਣੇ ਹਜ਼ੂਰ ਸਾਹਿਬ ਵਾਲੇ ਜਿਹੜੇ ਤੱਕ ਜਿਹੜੇ ਜਥੇਦਾਰ ਆ ਉੱਥੋਂ ਦੇ, ਜਾਂ ਜਿਹੜੇ ਗ੍ਰੰਥੀ ਸਿੰਘ ਆ, ਜਿਹੜੇ ਸੇਵਾਦਾਰ ਆ, ਜੇ ਉਹਨਾਂ ਦਾ ਬਾਈਕਾਟ ਕਰਨਗੇ ਇਹ ਲੋਕ ਜਾਂ ਇਹਨਾਂ ਨਾਲ ਲੈਣ ਦੇਣ ਖਤਮ ਕਰਨਗੇ ਤੇ ਤਾਂ ਹੀ ਗਾਂਹ ਤੋਂ ਉਹਨਾਂ ਨੂੰ ਮੱਤ ਆਊਗੀ ਨਾ ਵੀ ਅਸੀਂ ਉਹਨਾਂ ਉਹਨਾਂ ਦੇ ਗਲਾਂ 'ਚ ਹਾਰ ਪਾਉਣ ਡਏ ਆ ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਦੇ ਘਰਾਂ ਦੇ ਘਰ ਉਜਾੜ ਦਿੱਤੇ ਆ। ਕੋਈ ਥੋੜ੍ਹੀ ਬਹੁਤੀ ਯਾਰ ਸੋਚੋ, ਸਾਨੂੰ ਜਾਗਣਾ ਪਊਗਾ। ਮੈਂ ਨਾ ਕਦੇ ਕਦੇ ਇਹ ਗੱਲ ਵਿਚਾਰ ਕਾ ਵਿਚਾਰਦਾ ਵੀ ਜੇ ਮੰਨ ਲਓ ਮੇਰੇ ਅੰਦਰ ਇਹ ਦਰਦ ਪੈਦਾ ਹੋ ਰਿਹਾ, ਕਹਿੰਦੇ ਜਦੋਂ ਬੰਦੇ ਨੇ ਜਾਣਾ ਹੁੰਦਾ ਨਾ, ਕਦੇ ਦੁਨੀਆ ਤੋਂ ਚੱਲ ਜਾਣਾ ਹੁੰਦਾ, ਔਰ ਕੋਲ ਸਮਾਂ ਥੋੜ੍ਹਾ ਹੁੰਦਾ, ਉਦੋਂ ਉਹਨੂੰ ਲਗਾਅ ਜ਼ਿਆਦਾ ਹੋ ਜਾਂਦਾ, ਉਹਨੂੰ ਹ ਚੀਜ਼ ਨਾਲ ਜਦੋਂ ਕਿਸੇ ਚੀਜ਼ ਨੂੰ ਜ਼ਿਆਦਾ ਚਾਹੁਣ ਲੱਗ ਪੈਂਦਾ ਉਹਨਾਂ ਉਹਦਾ ਮੋਹ ਵੀ ਵੱਧ ਜਾਂਦਾ। ਅਤੇ ਮੈਨੂੰ ਪਤਾ ਨਹੀਂ ਇੱਦਾਂ ਕਿਉਂ ਲੱਗਦਾ ਸਰਦੂਲ ਸਿੰਘ, ਇਹ ਬੈਠੇ ਬੈਠੇ ਕਈ ਵਾਰ ਇਹ ਗੱਲਾਂ ਹੁੰਦੀਆਂ ਵੀ ਮਤਲਬ ਨਾ ਕਦੀ ਮੇਰਾ ਮਨ ਇਹ ਗੱਲ ਕਹਿੰਦਾ ਵੀ ਸਮਾਂ ਥੋੜ੍ਹਾ ਵਾ ਅਤੇ ਇਹ ਥੋੜ੍ਹੇ ਸਮੇਂ 'ਚ ਬਹੁਤ ਕੁਝ ਕਰਕੇ ਜਾਣ ਨੂੰ ਜੀਅ ਕਰਦਾ ਵੀ ਕਮ ਸੇ ਕਮ ਆਪਣੇ ਭੈਣ ਭਰਾਵਾਂ ਨੂੰ ਬਚਾ ਲਈਏ।
ਕਮ ਸੇ ਕਮ ਜਿਹੜੇ ਤਖਤ ਆ, ਇਹਨਾਂ ਨੂੰ ਆਜ਼ਾਦ ਕਰਾ ਲਈਏ। ਇਹ ਤਖਤ ਤਾਂ ਹੀ ਆਜ਼ਾਦ ਹੋਣੇ ਆ। ਸਭ ਤੋਂ ਪਹਿਲਾਂ ਤੇ ਜਿਹੜਾ ਗੰਦ ਪਾ ਰਹੇ ਸੋਸ਼ਲ ਮੀਡੀਆ ਤੇ, ਇਹ ਇਹ ਬੰਦ ਕਰਾਉਣੇ ਪੈਣੇ ਆ, ਤੇ ਗੰਦ ਪਾਉਣ ਤੋਂ ਬਾਅਦ ਇੱਥੇ ਉਹ ਚੀਜ਼ਾਂ ਪਰੋਸੀਆਂ ਜਾਣ ਜਿਹੜੀਆਂ ਸਾਨੂੰ ਹਲੂਣਾ ਦੇਣ। ਮੈਂ ਤੇ ਹਰ ਇੱਕ ਪੰਜਾਬ 'ਚ ਵਸਣ ਵਾਲੇ ਨੂੰ ਇਹ ਗੱਲ ਕਹਿੰਦਾ, ਭਰਾਓ, ਆ ਗੰਦ ਛੱਡ ਕੇ ਕੁਝ ਇਹੋ ਜਿਹੀਆਂ ਚੀਜ਼ਾਂ ਲਿਆਓ ਜਿਹਦੇ ਨਾਲ ਨੌਜਵਾਨਾਂ ਨੂੰ ਹਲੂਣਾ ਮਿਲੇ, ਜਿਨ੍ਹਾਂ ਦੇ ਨਾਲ ਆ ਜਿਹੜੀਆਂ ਧੀਆਂ ਭੈਣਾਂ ਨਗਨ ਹੋਈਆਂ ਫਿਰਦੀਆਂ, ਇਹ ਸਿਰਾਂ ਤੇ ਚੁੰਨੀਆਂ ਲੈਣ, ਇਹਨਾਂ ਨੂੰ ਪਤਾ ਲੱਗੇ ਵੀ ਸਾਡਾ ਇਤਿਹਾਸ ਕੀ ਆ। ਬਾਕੀ ਹਿੰਦੂ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਹਨਾ ਵੀ ਭਾਊ, ਅਸੀਂ ਆ ਪੰਜਾਬ ਵਾਲੇ ਤੇ ਸੁਧਾਰ ਲਾਂਗੇ ਤੇ ਤੁਸੀਂ ਆਪਣੇ ਵਾਲੇ ਜਿਹੜੇ ਆ ਇਹਨਾਂ ਨੂੰ ਸੁਧਾਰੋ, ਤੇ ਇਹ ਜਿਹੜੀਆਂ ਤੁਹਾਡੀਆਂ ਆ ਨੱਚਦੀਆਂ ਟੱਪਦੀਆਂ ਫਿਰਦੀਆਂ ਨੰਗੀਆਂ ਜਿਹੀਆਂ ਹੋ ਕੇ, ਇਹਨਾਂ ਦਾ ਤੁਸੀਂ ਆਪ ਸੁਧਾਰ ਕਰੋ। ਹੁਣ ਅਸੀਂ ਇਹਨਾਂ ਨੂੰ ਜਾ ਕੇ ਕਹਿੰਦੇ ਚੰਗੇ ਥੋੜ੍ਹਾ ਲੱਗਦੇ ਆ, ਕਿਉਂਕਿ ਸਿਆਣਿਆਂ ਦੀ ਇੱਕ ਕਹਾਵਤ ਆ, ਕਹਿੰਦੇ ਆਪਣਾ ਘਰ ਨੂੰ ਸੁਧਾਰ ਲੈਣਾ ਚਾਹੀਦਾ। ਅਸੀਂ ਆਪਣਾ ਘਰ ਸੁਧਾਰਾਂਗੇ, ਤੁਸੀਂ ਆਪਣੇ ਸੁਧਾਰੋ। ਅਸੀਂ ਤੇ ਗਜਨੀ ਦੇ ਬਾਜ਼ਾਰਾਂ ਚੋਂ ਲਿਆ ਲਿਆ ਕੇ ਢੱਕੀਆਂ ਇਹ, ਤੇ ਇਹ ਆਪ ਫੇਰ ਨੰਗੀਆਂ ਹੁੰਦੀਆਂ। ਇਸ ਕਰਕੇ ਇਹਨਾਂ ਨੂੰ ਤੁਸੀਂ ਆਪ ਢੱਕੋ, ਆਪ ਇਹਨਾਂ ਨੂੰ ਸਮਝਾਓ, ਠੀਕ ਆ, ਵੀ ਸਾਡਾ ਇਤਿਹਾਸ ਕੀ ਆ। ਠੀਕ ਆ ਜੀ। ਬਾਕੀ ਰਹੀ ਗੱਲ ਇੱਧਰ ਦੇ, ਇੱਧਰ ਦੇ ਅਸੀਂ ਸਾਂਭ ਲੈਣੇ ਆ, ਇਹਨਾਂ ਨੂੰ ਸੁਧਾਰ ਲਾਂਗੇ ਆਪੇ। ਸੋ ਤਖਤਾਂ ਦੇ ਉੱਤੇ ਆਜ਼ਾਦੀ ਤਾਂ ਹੀ ਆਉਣੀ ਆ। ਮੰਨਿਆ ਤਖਤ ਅਕਾਲ ਅਕਾਲ ਤਖਤ ਸਾਹਿਬ ਜਿਹੜਾ ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ, ਪਰ ਇਸ ਟਾਈਮ ਕਾਬਜ਼ ਜਿਹੜੀ ਉਹ ਮਸੰਦ ਆ, ਤੇ ਮਸੰਦਾਂ ਤੋਂ ਇਹਨੂੰ ਮੁਕਤ ਕਰਾਉਣ ਵਾਸਤੇ ਸਾਨੂੰ ਇੱਕ ਹੋਣਾ ਪੈਣਾ ਵਾ। ਇੱਕ ਹੋ ਕੇ ਜ਼ਰੂਰੀ ਨਹੀਂ ਹੁੰਦਾ ਵੀ ਟੈਂਕ ਤੋਪਾਂ ਲੈ ਕੇ ਫਿਰ ਤੁਸੀਂ ਸਿਰ ਵੱਢਣੇ ਤੇ ਫਿਰ ਜਾ ਕੇ ਤੁਹਾਨੂੰ ਆਜ਼ਾਦੀ ਮਿਲਣੀ ਆ। ਅੱਜ ਦੇ ਸਮੇਂ ਦੇ ਵਿੱਚ ਆਪਾਂ ਇੱਕ ਹੋ ਜਾਈਏ ਨਾ, ਕਿਉਂਕਿ ਜਿਹੜੀ ਸੰਗਤ ਹੁੰਦੀ ਆ ਨਾ, ਉਹ ਉਹ ਬਣਾਉਂਦੀ ਆ ਤਖਤਾਂ ਦੇ ਜਥੇਦਾਰਾਂ ਨੂੰ ਵੀ, ਠੀਕ ਆ, ਜਾਂ ਉੱਥੇ ਦੇ ਪ੍ਰਧਾਨਾਂ ਨੂੰ, ਉੱਥੇ ਦੇ ਮੈਂਬਰਾਂ ਨੂੰ ਸੰਗਤ ਚੁਣਦੀ ਆ, ਕਿਉਂਕਿ ਸੰਗਤ ਨੂੰ ਨਹੀਂ ਉਹ ਚੁਣਦੇ। ਇਸ ਕਰਕੇ ਜੇ ਆਪਾਂ ਇੱਕ ਹੋਈਏ ਤੇ ਆਪਾਂ ਉਹਨਾਂ ਤਖਤਾਂ ਨੂੰ ਆਜ਼ਾਦ ਕਰਾ ਸਕਦੇ ਹਾਂ। ਸੋ ਸੱਤ ਤਰੀਕ ਨੂੰ ਪਿੰਡ ਭਾਊਵਾਲ ਵਿਖੇ ਇੱਕ ਸੰਗਤ ਦਾ ਇਕੱਤਰਤਾ ਰੱਖੀ ਆ, ਜਿਹਦੇ ਵਿੱਚ ਹੋ ਰਹੀਆਂ ਬੇਅਦਬੀਆਂ ਨੂੰ ਰੋਕਣ ਵਾਸਤੇ ਵਿਚਾਰ ਕਰਾਂਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਭਰਾ ਜਿਹੜੇ ਨਸ਼ਿਆਂ ਦੇ ਵਿੱਚ ਦਲਿਤ ਹੋ ਚੁੱਕੇ ਆ, ਉਹਨਾਂ ਦਾ ਬਚਾਅ ਕਿਵੇਂ ਕੀਤਾ ਜਾ ਸਕੇ, ਸੈਂਟਰ ਕਿਵੇਂ ਖੋਲ੍ਹੇ ਜਾਣ। ਸੋ ਪੱਚੀ ਪੱਚੀ ਸਿੰਘਾਂ ਦੀ ਜ਼ਿੰਮੇਵਾਰੀ ਲਾਉਣੀ ਹੈ। ਵੇਖੋ, ਸਰਕਾਰ ਦਾ ਇਹਦੇ 'ਚ ਕੋਈ ਕਸੂਰ ਨਹੀਂ ਹੁੰਦਾ, ਕਸੂਰ ਆਪਣਾ ਹੀ ਆ। ਨਸ਼ਾ ਵੀ ਆਪਣੇ ਵੇਚਣ ਵਾਲੇ ਆ ਤੇ ਖਾਣ ਵਾਲੇ ਵੀ ਆਪਣੇ ਆ, ਠੀਕ ਆ। ਸੋ ਬਹੁਤ ਸਾਰੇ ਸੈਂਟਰਾਂ ਦੇ ਸਾਨੂੰ ਇਹ ਵੀ ਸ਼ਿਕਾਇਤਾਂ ਆ ਰਹੀਆਂ, ਵੀਡੀਓ ਵੀ ਆ ਰਹੀਆਂ ਵੀ ਉੱਥੇ ਬੰਦਿਆਂ ਨੂੰ ਭਰਤੀ ਕਰ ਲੈਂਦੇ ਆ, ਮੁੜ ਕੇ ਨਜਾਇਜ਼ ਅੱਤਿਆਚਾਰ ਬਹੁਤ ਜ਼ਿਆਦਾ ਕਰਦੇ ਉਹਨਾਂ ਦਾ, ਠੀਕ ਆ। ਉਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਜਿਹੜੇ ਤਿਆਰ ਬਰ ਤਿਆਰ ਸਿੰਘ ਹੋਣਗੇ, ਉਹਨਾਂ ਨੂੰ ਸੈਂਟਰ ਖੋਲ੍ਹ ਕੇ ਦਿੱਤੇ ਜਾਣਗੇ, ਤਾਂ ਜੋ ਨਸ਼ਿਆਂ ਵਾਲੇ ਜਿਹੜੇ ਭਰਾ ਆਪਣੇ ਉਹਨਾਂ ਨੂੰ ਮੁਕਤ ਕੀਤਾ ਜਾ ਸਕੇ। ਸੋ ਇੰਨੀਆਂ ਕੁ ਬੇਨਤੀਆਂ ਕਰਨੀਆਂ। ਬਾਕੀ ਆ ਜਿਹੜੇ ਵੀਡੀਓ ਜਿਹੀਆਂ ਬਣਾਉਂਦੇ ਨਾ ਭਾਈ, ਬਣਾਓ, ਚੰਗੀਆਂ ਬਣਾਓ, ਇਹ ਬਣਾਉਣੀਆਂ ਚਾਹੀਦੀਆਂ। ਹਾਂਜੀ ਹਾਂਜੀ ਅਣਖੀ ਸਾਹਿਬ, ਜ਼ਰੂਰ ਜੀ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਕਾਰਜ ਕਰਨੇ ਆ। ਕੋਈ ਇਕੱਲਾ ਇਹ ਮਾਨ ਦਾ ਕਾਰਜ ਨਹੀਂ ਆ, ਇਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਦੇ ਘਰ ਦੇ ਕੁੱਤੇ ਆ।
ਤੇ ਕੁੱਤਿਆਂ ਦਾ ਕੰਮ ਹੁੰਦਾ ਆਪਣੇ ਘਰ ਨੂੰ ਬਚਾਉਣਾ। ਉਹ ਕੁੱਕਰ ਨੂੰ ਰੱਖਣ ਦਾ ਕੋਈ ਫਾਇਦਾ ਨਹੀਂ ਜਿਹਨੂੰ ਏਸੀ ਵਾਲੇ ਕਮਰੇ 'ਚ ਲੈ ਕੇ ਬੈਠੇ ਤੇ ਬਾਹਰ ਆਵੇ ਕੋਈ ਲੁੱਟ ਪੁੱਟ ਘਸੁੱਟ ਕਰਕੇ ਗਾਂਹ ਜਾਵੇ। ਇਹੋ ਜਿਹੇ ਕੁੱਕਰ ਰੱਖਣ ਦਾ ਕੋਈ ਫਾਇਦਾ ਨਹੀਂ। ਕੁੱਕਰ ਉਹ ਰੱਖੋ ਜਿਹੜਾ ਤੁਹਾਡੇ ਘਰ ਦੀ ਰਾਖੀ ਕਰੇ, ਠੀਕ ਆ। ਅਸੀਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਘਰ ਦੇ ਕੁੱਕਰ ਆ ਤੇ ਸਮੇਂ-ਸਮੇਂ ਤੇ ਅਸੀਂ ਹਲੂਣਾ ਮਾਰਦੇ ਆ ਤੇ ਸਮੇਂ-ਸਮੇਂ ਤੇ ਤੁਹਾਨੂੰ ਹਲੂਣਾ ਮਾਰਦੇ ਰਵਾਂਗੇ। ਸੋ ਵੀਡੀਓ ਬਣਾਓ, ਚੰਗੀਆਂ ਬਣਾਓ। ਅਸੀਂ ਨਹੀਂ ਕਹਿੰਦੇ ਵੀ ਤੁਹਾਡੇ ਤੁਸੀਂ ਬੰਦ ਕਰ ਜਾਓ, ਚੰਗੀਆਂ ਚੀਜ਼ਾਂ ਦੁਨੀਆ ਦੇ ਸਾਹਮਣੇ ਲਿਆਓ। ਉਹ ਜ਼ਰੂਰੀ ਨਹੀਂ ਵੀ ਵੈਗਰਾ ਲਿਆ ਕੇ, ਪਰਾਗਾ ਲਿਆ ਕੇ ਫੇਰ ਹੀ ਤੁਹਾਡੀ ਮਸ਼ਹੂਰੀ ਹੋਣੀ ਆ। ਕੋਈ ਚੱਜ ਦੀਆਂ ਗੱਲਾਂ ਕਰੋ। ਤੇ ਜਿਹੜੀਆਂ ਬੀਬੀਆਂ ਆ ਨੰਗੀਆਂ ਜਿਹੀਆਂ ਹੁੰਦੀਆਂ ਫਿਰਦੀਆਂ, ਕਹਿੰਦੇ ਵੀ ਥੋੜ੍ਹੀਆਂ ਪੂਰੀ ਸ਼ਰਮ ਕਰ ਲੈਣ, ਤੁਹਾਡੇ ਵੀ ਅਗਾੜੀ ਬੱਚੇ ਹੋਣੇ ਆ, ਕੀ ਕੀ ਮੂੰਹ ਵਿਖਾਓਗੀਆਂ ਉਹਨਾਂ ਨੂੰ, ਠੀਕ ਆ। ਸੋ ਜਿਹੜੇ ਉਨੱਤੀ ਬੰਦੇ ਸਾਡੀ ਐਂਟਰੀ 'ਚ ਆ ਗਏ ਆ, ਉਹ ਆਪੋ ਆਪਣੀਆਂ ਆਈਡੀਆਂ ਨੂੰ ਪ੍ਰਾਈਵੇਸੀ ਲਾਉਣ ਤੇ ਆਪਣੀਆਂ ਆਈਡੀਆਂ ਤੋਂ ਇਹ ਪਾ ਦੇਣ ਜਿਹੜੇ ਬਹੁਤਾ ਗੰਦ ਬਕਦੇ ਆ। ਸਾਨੂੰ ਪਤਾ ਹੀ ਆ, ਬਾਕੀ ਆਪ ਹੀ ਸਮਝ ਜਾਣ, ਠੀਕ ਆ। ਆਪਣੀਆਂ ਹੀ ਆਈਡੀਆਂ ਤੋਂ ਵੀਡੀਓ ਸ਼ੇਅਰ ਕਰ ਦੇਣ ਵੀ ਅਸੀਂ ਅੱਜ ਤੋਂ ਬਾਅਦ ਇਹ ਗੰਦ ਨਹੀਂ ਪਾਉਂਦੇ ਤੇ ਫਿਰ ਅਸੀਂ ਉਹਨਾਂ ਵੱਲ ਨਹੀਂ ਜਾਵਾਂਗੇ, ਨਹੀਂ ਤੇ ਫਿਰ ਭਾਈ ਕੱਲਾ ਕੱਲਾ ਸੋਧਿਆ ਜਾਣਾ ਜੇ, ਫਿਰ ਨਾ ਆਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।